ਇਹ ਹੈ ਜੀ 19ਵੀਂ ਪੌੜੀ ਦੀ 14ਵੀਂ ਪੰਕਤੀ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਤੀਸਰੀ ਪੰਕਤੀ ਹੈ ਜੀ, ਚਾਰ ਖਾਸ ਭਾਵ ਵਾਲੀਆਂ ਪੰਕਤੀਆਂ ਵਿੱਚੋਂ ਇਹ ਤੀਸਰੀ ਵਾਰ ਇਹ ਜਿਹੜੀ ਪੰਕਤੀ ਹੈ ਰਿਪੀਟ ਹੋਈ ਹੈ ਜੀ। ਜੋ ਤੁਧ ਭਾਵੇ, ਜੋ ਤੁਹਾਨੂੰ ਬੜੇ ਪਿਆਰ ਨਾਲ, ਬੜੀ ਨਿਮਰਤਾ ਨਾਲ ਪ੍ਰਭੂ ਪਰਮਾਤਮਾ ਨਾਲ ਗੱਲ ਕਰਦੇ ਨਜ਼ਰ ਆ ਰਹੇ ਹਾਂ। ਆਪਣਾ ਮਨ ਫਿਰ ਉੱਥੇ ਲੈ ਕੇ ਜਾਓ ਕਿ ਅਸੀਂ ਗੋਡਿਆਂ ਦੇ ਭਾਰ ਬੈਠੇ ਹਾਂ, ਉਸ ਪ੍ਰਭੂ ਪਰਮਾਤਮਾ ਅੱਗੇ ਬੈਠੇ ਹਾਂ, ਹੱਥ ਜੋੜੀ ਬੈਠੇ ਹਾਂ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਗੱਲ ਕਰਦੇ ਸੀ ਪਰਮਾਤਮਾ ਤੇਰੇ ਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ, ਬਲਿਹਾਰੇ ਨਹੀਂ ਜਾ ਸਕਦਾ, ਆਪਣਾ ਆਪ ਨਹੀਂ ਕੁਰਬਾਨ ਕਰ ਸਕਦਾ। ਮੇਰੇ ਮਾਲਕਾ, ਜਿਹੜਾ ਤੈਨੂੰ ਭਾਉਂਦਾ ਹੈ, ਮੇਰੇ ਪਾਤਸ਼ਾਹ, ਜੋ ਤੈਨੂੰ ਚੰਗਾ ਲੱਗਦਾ ਉਹ ਮੈਨੂੰ ਸਵੀਕਾਰ ਹੈ, ਮੈਨੂੰ ਮਨਜ਼ੂਰ, ਮੈਨੂੰ ਤੇਰਾ ਹੁਕਮ ਮਨਜ਼ੂਰ ਹੈ, ਪਰ ਬਸ ਮੇਰੇ ਨਾਲ ਪ੍ਰੀਤ ਨਾ ਤੋੜੀ ਮੇਰੇ ਮਾਲਕਾ। ਜੋ ਤੁਧ ਭਾਵੈ ਸਾਈ ਭਲੀ ਕਾਰ। ਇਹ ਸ਼ਬਦ ਦੇ ਨਾ ਇਹ ਬੜੇ ਪ੍ਰੇਮ ਵਾਲੇ, ਬੜੀ ਪ੍ਰੀਤ ਵਾਲੀ, ਬੜੀ ਸਾਂਝ ਵਾਲੇ ਆ। ਮੈਂ ਮਾਲਕਾ, ਮੈਂ ਤੇਰੀ ਰਜ਼ਾ ਵਿੱਚ ਨਾ ਰਾਜੀ ਹਾਂ, ਮੈਂ ਖੁਸ਼ ਹਾਂ ਮੇਰੇ ਮਾਲਕਾ। ਹਾਂ, ਥੋੜ੍ਹੀ ਬਹੁਤੀ ਦੁੱਖ ਤਕਲੀਫ ਹੁੰਦੀ ਹੈ ਸ਼ਾਇਦ ਮੈਨੂੰ, ਪਰ ਤੂੰ ਜੋ ਤੈਨੂੰ ਵਧੀਆ ਲੱਗਦਾ ਮੇਰੇ ਮਾਲਕਾ, ਬਸ ਮੈਨੂੰ ਸਬਰ ਦੇ ਦੇ, ਮੈਨੂੰ ਸੰਤੋਖ ਦੇ ਦੇ, ਮੈਨੂੰ ਆਪਣਾ ਨਾਮ ਦੇ ਦੇ, ਮੈਨੂੰ ਬਸ ਤੂੰ ਆਪਣੇ ਚਰਨਾਂ 'ਚ ਜਗ੍ਹਾ ਦੇ ਦੇ, ਆਪਣੇ ਚਰਨਾਂ ਦੇ ਨਾਲ ਲਾ ਲੈ। ਬਸ ਆਹੀ ਬੇਨਤੀ ਕਰਨੀ ਹੈ ਜੀ। ਫੇਰ ਹੀ ਕਹਿ ਸਕਾਂਗੇ, ਫੇਰ ਹੀ ਇਸ ਪੌੜੀ ਦਾ ਅਰਥ ਕਹਿ ਸਕਦੇ ਹਾਂ, ਸਮਝ ਸਕਦੇ ਹਾਂ, ਦੱਸ ਸਕਦੇ ਹਾਂ, ਮਾਲਕਾ ਜੋ ਤੈਨੂੰ ਭਾਉਂਦਾ ਹੈ ਨਾ ਤੂੰ ਉਹੀ ਕਰ ਮੇਰੇ ਮਾਲਕਾ। ਵੈਸੇ ਹੁਕਮ ਤਾਂ ਮੇਰਾ ਚੱਲਣਾ ਹੀ ਨਹੀਂ, ਪਰ ਫਿਰ ਵੀ ਮੇਰੇ ਮਾਲਕਾ ਤੈਨੂੰ ਜੋ ਭਾਉਂਦਾ ਹੈ ਉਹ ਵਧੀਆ ਹੀ ਹੈ, ਮੈਨੂੰ ਸਵੀਕਾਰ ਹੈ, ਮੈਨੂੰ ਮਨਜ਼ੂਰ ਹੈ, ਮੈਂ ਤੇਰੀ ਰਜ਼ਾ ਵਿੱਚ ਚੱਲਣ ਨੂੰ ਤਿਆਰ ਹਾਂ, ਮੈਂ ਤੇਰੇ ਹੁਕਮ ਵਿੱਚ ਚੱਲਣ ਨੂੰ ਤਿਆਰ ਹਾਂ, ਮੈਂ ਤੇਰੇ ਭਾਣੇ ਵਿੱਚ ਚੱਲਣ ਨੂੰ ਤਿਆਰ ਹਾਂ, ਮੈਨੂੰ ਮਨਜ਼ੂਰ ਹੈ। ਬਸ ਮੈਨੂੰ ਤਾਕਤ ਬਖਸ਼ ਦੇ ਇਸ ਭਾਣੇ ਮੰਨਣ ਨੂੰ, ਮੈਨੂੰ ਹੁਕਮ ਮੰਨਣ ਨੂੰ ਸਮਰੱਥਾ ਬਖਸ਼ ਦੇ, ਮੈਨੂੰ ਇੰਨੀ ਕੁ ਬਲ ਬੁੱਧੀ ਬਖਸ਼ ਦੇ ਮੈਂ ਤੇਰੀ ਰਜ਼ਾ ਵਿੱਚ ਰਾਜੀ ਰਹਿ ਸਕਾਂ, ਖੁਸ਼ ਰਹਿ ਸਕਾਂ ਮੇਰੇ ਮਾਲਕਾ। ਠੀਕ ਹੈ ਜੀ, ਇਹ ਬਸ ਅਰਦਾਸ ਬੇਨਤੀ ਹੈ ਜੀ, ਹੋਰ ਇਹ ਕੀ ਹੈ। ਬਸ ਮਨ ਦੀ ਜਿਹੜੀ ਆ ਵਿਚਾਰ ਹੈ, ਮਨ ਦੀ ਰੂਹਾਨੀਅਤ ਹੈ। ਤੇ ਸੋਚ ਕੇ ਦੇਖੋ ਕਿੰਨੇ ਪਾਠ ਕਰ ਚੁੱਕੇ ਹਾਂ ਅਸੀਂ ਜੀ, ਕੀ ਕਦੇ ਇੱਦਾਂ ਗਿੜਗਿੜਾਏ ਆ ਉਸ ਪਰਮਾਤਮਾ ਮੂਹਰੇ, ਕੀ ਇੰਨੇ ਪਿਆਰ ਨਾਲ ਗੱਲ ਕੀਤੀ ਆ ਮੇਰੇ ਮਾਲਕਾ, ਜੋ ਤੁਧ ਭਾਵੇ, ਜੋ ਤੈਨੂੰ ਲੱਗਦਾ ਤੁਧ ਭਾਵੇ। ਜਦੋਂ ਆਪਾਂ ਨਵਾਂ ਨਵਾਂ ਵਿਆਹ ਹੋਇਆ ਹੁੰਦਾ ਜੀ, ਪਹਿਲਾਂ ਬੜੀ ਜੀ ਜੀ ਕਰਦੇ ਆ ਨਾ ਆਪਾਂ, ਬਸ ਉਹ ਜੀ ਜੀ ਗੱਲ ਆ, ਉਹ ਪਿਆਰ ਵਾਲੀ ਗੱਲ ਹੈ ਜੀ।
ਜੋ ਤੁਧ ਭਾਵੇ ਮੇਰੇ ਮਾਲਕਾ। ਬੜਾ ਤੁਸੀਂ ਤੁਸੀਂ ਕਰਦੇ ਹੋ ਜੀ, ਤੁਸੀਂ ਰੋਟੀ ਖਾਣੀ ਹੈ ਜੀ, ਤੁਸੀਂ ਕੋਈ ਸੂਟ ਤਾਂ ਨਹੀਂ ਲੈਣਾ। ਜਾਂ ਬੰਦਾ ਨਵੀਂ ਰਿਲੇਸ਼ਨਸ਼ਿਪ 'ਚ ਹੁੰਦਾ ਜੀ, ਬੜਾ ਪਹਿਲਾਂ ਪਿਆਰ ਆਉਂਦਾ, ਨਵਾਂ ਨਵਾਂ ਬੱਚਾ ਹੋਇਆ ਹੁੰਦਾ, ਬੜਾ ਮਾਂ ਨੂੰ ਪਹਿਲਾਂ ਪਿਆਰ ਆਉਂਦਾ ਜੀ। ਵੈਸੇ ਮਾਂ ਤਾਂ ਹਰ ਵਕਤ ਹੀ ਪਿਆਰ ਕਰਦੀ, ਉਵੇਂ ਉਹ ਪ੍ਰਭੂ ਪਰਮਾਤਮਾ ਵੀ ਸਾਨੂੰ ਹਰ ਵਕਤ ਪਿਆਰ ਕਰਦਾ। ਬੱਚਾ ਵੱਡਾ ਹੋ ਕੇ ਜਦੋਂ ਪਿਆਰ ਘੱਟ ਜਾਂਦਾ ਬੱਚੇ ਦਾ ਮਾਂ ਪ੍ਰਤੀ, ਕਿਉਂਕਿ ਹੋਰ ਰੁਝਾਨਾਂ 'ਚ ਰੁੱਝ ਜਾਂਦਾ, ਪਰ ਮਾਂ ਫੇਰ ਓਨਾ ਪਿਆਰ ਕਰਦੀ। ਉਹੀ ਗੱਲ ਇੱਥੇ ਹੈ ਜੀ, ਪ੍ਰਭੂ ਪਰਮਾਤਮਾ ਪਿਆਰ ਓਨਾ ਹੀ ਕਰਦਾ, ਪਰ ਸਾਡਾ ਜਿਹੜਾ ਪਿਆਰ ਹੈ ਨਾ ਉਹ ਵੱਟ ਗਿਆ। ਆਓ ਕੋਸ਼ਿਸ਼ ਕਰੀਏ ਫਿਰ ਵਾਪਸ ਆਈਏ। ਮੇਰੇ ਮਾਲਕਾ ਜੋ ਤੁਧ ਭਾਵੇ, ਤੂੰ ਬੜਾ ਬੜਾ ਪਿਆਰ ਵਾਲਾ ਹੈ, ਤੇਰੀ ਭਾਖਿਆ ਭਾਉ ਅਪਾਰ ਹੈ, ਤੇਰੀ ਬੋਲੀ ਬੜੀ ਪਿਆਰ ਵਾਲੀ ਹੈ ਮੇਰੇ ਮਾਲਕਾ। ਇਹ ਸਾਰੀ ਦੀ ਸਾਰੀ ਜਪੁ ਜੀ ਸਾਹਿਬ ਨਾਲ ਕਨੈਕਟਡ ਹੈ ਜੀ। ਜਿੱਥੇ ਮਰਜ਼ੀ ਚਲੇ ਜਾਓ, ਜਿਹੜੀ ਮਰਜ਼ੀ ਪਿਛਲੀ ਪੌੜੀ 'ਚ ਚਲੇ ਜਾਓ, ਇਹ ਸਾਰਾ ਕਨੈਕਟਡ ਹੈ ਜੀ। ਬਹੁਤ ਇਹੋ ਜਿਹੀਆਂ ਪੰਕਤੀਆਂ ਆਈਆਂ, ਬਹੁਤ ਇਹੋ ਜਿਹੀਆਂ ਪੌੜੀਆਂ ਆਈਆਂ, ਜੇ ਤੁਸੀਂ ਪਿਛਲੀਆਂ ਪੌੜੀਆਂ ਵਿੱਚ ਜਾ ਕੇ ਤੁਹਾਡਾ ਤਾਲਮੇਲ ਹੁੰਦਾ ਹੈ ਜੀ। ਬੜਾ ਮਹਾਰਾਜ ਨੇ ਇੰਨੀ, Guru Nanak ਦੇਵ ਜੀ ਮਹਾਰਾਜ ਨੇ ਇੰਨੀ ਕੁ ਰੂਹਾਨੀਅਤ ਇਸ ਵਿੱਚ ਹੈ ਜੀ, ਇੰਨਾ ਕੁ ਪਿਆਰ, ਇੰਨੇ ਕੁ ਸਵਾਲ, ਇੰਨੇ ਕੁ ਜਵਾਬ, ਇੰਨੀਆਂ ਕੁ ਗੱਲਾਂ ਨੇ ਉਸ ਪ੍ਰਭੂ ਪਰਮਾਤਮਾ ਨਾਲ, ਆਪਣੇ ਮਨ ਦੇ ਨਾਲ ਗੱਲਾਂ, ਆਪਣੇ ਆਪ ਨੂੰ ਸਹੀ ਰਸਤੇ ਲੈ ਕੇ ਆਉਣ ਨੂੰ ਬੜਾ ਸਮਝਾਇਆ ਗਿਆ ਜੀ। ਬਸ ਜੇ ਪਿਆਰ ਨਾਲ ਗਾ ਲਾਂਗੇ, ਸਮਝ ਲਾਂਗੇ ਤਾਂ ਹੀ ਹੈ ਜੀ, ਨਹੀਂ ਤਾਂ ਤੇਜ਼ੀ ਤੇਜ਼ੀ ਨਾਲ, ਤੇਜ਼ੀ ਪੜ੍ਹਨ ਦੇ ਨਾਲ ਅਤੇ ਪਿਆਰ ਨਾਲ ਪੜ੍ਹਨ ਦੇ ਨਾਲ ਆਹੀ ਫਰਕ ਹੈ ਜੀ। ਪਿਆਰ ਨਾਲ ਪੜ੍ਹ ਲਾਂਗੇ ਆਨੰਦ ਆਏਗਾ ਜੀ, ਗਾ ਕੇ ਪੜ੍ਹ ਲਾਂਗੇ ਹੋਰ ਆਨੰਦ ਆਏਗਾ, ਹੋਰ ਸਾਡੀ ਇਮੋਸ਼ਨਲ ਭਾਵਨਾਵਾਂ ਜਾਗਣਗੀਆਂ, ਪਿਆਰ ਬਣੇਗਾ ਜੀ। ਅਤੇ ਦੇਖੀਏ ਗੁਰੂ ਮਹਾਰਾਜ ਅੱਗੇ ਕੀ ਕਹਿੰਦੇ ਨੇ ਜੀ।